ਲੋ ਜੀ, ਅੱਜ ਦੀ ਵੀਡੀਓ ਨਾ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਖਾਸ ਹੈ, ਪੈਸੇ ਬਚਾਉਣ ਵਾਲੀ ਵੀਡੀਓ ਹੈ। ਆਪਣੇ ਘਰਾਂ ਦੇ ਦਰਵਾਜ਼ੇ ਦੇਖ ਸਕਦੇ ਹੋ ਤੁਸੀਂ, ਜਿਹੜੇ ਇਸ ਤਰ੍ਹਾਂ ਜਾਮ ਹੋ ਜਾਂਦੇ ਹਨਾ, ਘਰਾਂ ਦੇ ਦੋਨੇ ਦਰਵਾਜ਼ੇ, ਜਿੰਨੇ ਦਰਵਾਜ਼ੇ ਹੁੰਦੇ ਇਸ ਤਰ੍ਹਾਂ ਜਾਮ ਹੋ ਜਾਂਦੇ ਆ ਤੇ ਝਰੀਟਾ ਵੱਜਦੇ, ਦਰਵਾਜ਼ੇ ਖੁੱਲ੍ਹਦੇ ਵੀ ਨਹੀਂ ਹੈ ਤੇ ਨਾ ਹੀ ਦਰਵਾਜ਼ੇ ਆਰਾਮ ਨਾਲ ਬੰਦ ਹੁੰਦੇ ਆ। ਸਿੰਪਲ ਜਿਹਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨਾ। ਖਿੜਕੀਆਂ ਹੁੰਦੀਆਂ, ਖਿੜਕੀਆਂ ਦਾ ਵੀ ਇਹੀ ਹਾਲ ਹੋ ਜਾਂਦਾ ਹੈ ਨਾ, ਤੇ ਫਿਰ ਲੱਕੜ ਵਾਲੇ ਮਿਸਤਰੀ ਨੂੰ ਬੁਲਾ ਕੇ ਨਾ ਸਹੀ ਕਰਾਉਣੇ ਪੈਂਦੇ। ਇੱਦਾਂ ਦੀ ਟਿਪਸ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਸੀਂ ਘਰ ਦੇ ਵਿੱਚ ਹੀ ਆਪਣੇ ਪੈਸੇ ਵੀ ਬਚਾ ਸਕਦੇ ਹੋ ਤੇ ਇਹਨਾਂ ਦਰਵਾਜ਼ੇ ਖਿੜਕੀਆਂ ਨੂੰ ਬਿਲਕੁਲ ਸਹੀ ਕਰ ਸਕਦੇ ਹੋ। ਇਹਦੇ ਵਾਸਤੇ ਸਾਨੂੰ ਬਸ ਇੱਕ ਇਹਨਾਂ ਚੀਜ਼ਾਂ ਦੀ ਲੋੜ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਦਰਵਾਜ਼ੇ ਆਪਣੇ, ਦੇਖੋ ਜੀ, ਦਰਵਾਜ਼ੇ ਆਪਾਂ ਖੋਲ੍ਹੇ ਜਿਹੜੇ ਬਹੁਤ ਔਖੇ ਢੰਗ ਨਾਲ ਖੁੱਲ੍ਹਦੇ ਪਏ ਆ। ਇਹਨਾਂ ਨੂੰ ਆਪਾਂ ਖੋਲ੍ਹ ਲੈਣਾ। ਦਰਵਾਜ਼ੇ ਨੂੰ ਖੋਲ੍ਹਣ ਤੋਂ ਬਾਅਦ ਇੱਥੇ ਮੇਰੇ ਕੋਲ ਕੈਂਡਲ ਹੈ, ਤੁਸੀਂ ਕੋਈ ਵੀ ਕੈਂਡਲ ਵਰਤ ਸਕਦੇ ਹੋ। ਇਹ ਮੇਰੇ ਕੋਲ ਕਾਫੀ ਚਿਰਾਂ ਦੀਆਂ ਕੈਂਡਲਸ ਪਈਆਂ ਸੀਗੀਆਂ। ਆਪਾਂ ਕੀ ਕਰਨਾ, ਜਿਹੜੀਆਂ ਕੈਂਡਲਸ ਹੈਗੀ ਨਾ ਪੱਥਰ ਦੇ ਉੱਤੇ, ਜਿੱਥੇ ਦਰਵਾਜ਼ੇ ਆਪਣੇ ਹੈ ਨਾ ਖੜ੍ਹ ਜਾਂਦੇ, ਜਾਮ ਹੋ ਜਾਂਦੇ, ਉਹ ਪੱਥਰ ਦੇ ਉੱਤੇ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਰਗੜ ਦੇਣੀ ਹੈ ਕੈਂਡਲਸ ਨੂੰ ਐਨ। ਜਿੰਨੀ ਵੀ ਕੈਂਡਲਸ ਦੀ ਮੋਮ ਵਗੈਰਾ ਹੋਣੀ ਨਾ, ਇਹਦੇ ਉੱਤੇ ਐਨ ਫਰਸ਼ ਦੇ ਉੱਤੇ ਆ ਜਾਣੀ ਚਾਹੀਦੀ ਹੈਗੀ ਆ। ਤੁਸੀਂ ਦੇਖ ਸਕਦੇ ਹੋ। ਪਲੀਜ਼ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਜੇ ਤੁਹਾਨੂੰ ਵੀਡੀਓ ਮਾੜੀ ਵੀ ਪਸੰਦ ਆਉਂਦੀ ਉਹਨੂੰ ਸ਼ੇਅਰ ਵੀ ਕਰ ਦਿਆ ਕਰੋ। ਆਹ ਦੇਖ ਸਕਦੇ ਕੈਂਡਲ ਨੂੰ ਮੈਂ ਚੰਗੀ ਤਰ੍ਹਾਂ ਐਨ ਕਰ ਲਿਆ। ਤੁਸੀਂ ਗਰਮ ਕਰਕੇ ਵੀ ਕੈਂਡਲ ਨੂੰ ਨਾ ਇੱਥੇ ਮਤਲਬ ਪੋਚਾ ਇਹਦਾ ਮਾਰ ਸਕਦੇ ਹੋ। ਉਹ ਤੋਂ ਬਾਅਦ ਆਪਾਂ ਕੀ ਕਰਨਾ, ਦਰਵਾਜ਼ੇ ਦੇ ਹੇਠਲੇ ਸਾਈਡ ਜਿੱਧਰ ਦਰਵਾਜ਼ਾ ਲੱਗਦਾ ਉੱਥੇ ਵੀ ਆਪਾਂ ਕੈਂਡਲ ਨੂੰ ਚੰਗੀ ਤਰ੍ਹਾਂ ਮਲ ਦੇਣਾ। ਦੋਨੀ ਸਾਈਡ ਦਰਵਾਜ਼ੇ ਲੱਗਦੇ ਸੀ, ਇਸ ਕਰਕੇ ਮੈਂ ਦੋਨੀ ਸਾਈਡ ਕੈਂਡਲਾਂ ਨੂੰ ਨਾ ਚੰਗੀ ਤਰ੍ਹਾਂ ਦਰਵਾਜ਼ੇ ਦੇ ਉੱਤੇ ਲਗਾ ਦਿੱਤਾ ਹੈ। ਤੇ ਦਰਵਾਜ਼ੇ ਦੇ ਉੱਤੇ ਲਗਾਉਣ ਤੋਂ ਬਾਅਦ ਤੁਸੀਂ ਆਪ ਖੁਦ ਦੇਖੋਗੇ। ਆਹ ਦੇਖੋ ਜੀ, ਹੁਣ ਆਪਾਂ ਦਰਵਾਜ਼ਾ ਕਰਦੇ ਹਾਂ ਬੰਦ। ਦਰਵਾਜ਼ੇ ਨੂੰ ਆਪਾਂ ਨਾ 4, 5, 6 ਵਾਰੀ ਬੰਦ ਕਰਨਾ ਹੈ। ਦਰਵਾਜ਼ੇ ਨੂੰ ਇਸ ਤਰ੍ਹਾਂ ਬੰਦ ਕਰਨਾ, ਫਿਰ ਦਰਵਾਜ਼ੇ ਨੂੰ ਇਸ ਤਰ੍ਹਾਂ ਖੋਲ੍ਹਣਾ ਹੈ ਤੇ ਤੁਸੀਂ ਦੇਖੋਗੇ ਕਿ ਦਰਵਾਜ਼ਾ ਨਾ ਆਪਣੇ ਆਪ ਰੈਲਾ ਹੋ ਜਾਊਗਾ। ਜਿਹੜੇ ਪੱਥਰ 'ਤੇ ਦਰਵਾਜ਼ਾ ਵੀ ਲੱਗਦਾ ਸੀ ਨਾ, ਉਹ ਵੀ ਬਿਲਕੁਲ ਸਹੀ ਹੋ ਜਾਊਗਾ। ਆਹ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜੀ ਮੋਮਬੱਤੀ ਅਸੀਂ ਪੱਥਰ ਦੇ ਦਰਵਾਜ਼ੇ ਦੇ ਉੱਤੇ ਲਗਾਈ ਹੈ ਨਾ, ਇਹਦੀ ਬਸ ਇਹੀ ਬਹੁਤ ਬੜੀ ਖਾਸੀਅਤ ਹੈ ਕਿ ਇਹ ਜਿਹੜੇ ਦਰਵਾਜ਼ੇ ਹੁੰਦੇ ਨਾ, ਉਹਨਾਂ ਲਗਾਈ ਹੈ ਨਾ, ਉਹਨਾਂ ਦਰਵਾਜ਼ੇ ਨੂੰ ਬਿਲਕੁਲ ਨਹੀਂ ਅਟਕਣ ਦੇਣਾ ਹੈਗਾ, ਦਰਵਾਜ਼ਾ ਸਹੀ ਢੰਗ ਨਾਲ ਖੁੱਲ੍ਹ ਜਾਣਾ। ਤੁਸੀਂ ਦੇਖ ਸਕਦੇ ਹੋ, ਹੁਣ ਦੋਨੇ ਦਰਵਾਜ਼ੇ ਮੈਂ ਲਗਾ ਦੇਣੇ ਆ। ਤੁਹਾਨੂੰ ਇਹ ਦਰਵਾਜ਼ੇ ਆਪਾਂ ਖੋਲ੍ਹ ਕੇ ਵੀ ਐਨ ਦੱਸਾਂਗੇ ਤੇ ਲਗਾ ਕੇ ਵੀ ਐਨ ਦੱਸਾਂਗੇ। ਆਹ ਲਓ ਜੀ, ਦਰਵਾਜ਼ੇ ਆਪਣੇ ਇੱਥੇ ਲੱਗ ਗਏ। ਇਹ ਦਰਵਾਜ਼ੇ ਨੂੰ ਵੀ ਤਿੰਨ ਚਾਰ ਵਾਰੀ ਮੈਂ ਇਸ ਤਰ੍ਹਾਂ ਹੀ ਖੋਲ੍ਹ ਕੇ ਲਗਾ ਕੇ ਬੰਦ ਕੀਤਾ ਸੀਗਾ, ਤਾਂ ਕਿ ਵੀ ਜਿਹੜਾ ਦਰਵਾਜ਼ਾ ਬਿਲਕੁਲ ਸੋਫਟ ਹੋ ਜਾਵੇ, ਹੈ ਨਾ। ਤੇ ਲਓ ਜੀ, ਹੁਣ ਇੱਧਰ ਦਰਵਾਜ਼ਾ ਆਪਾਂ ਦੋਨੇ ਲਗਾ ਤੇ, ਹੁਣ ਤੁਹਾਡੇ ਸਾਹਮਣੇ ਦਰਵਾਜ਼ਾ ਖੋਲ੍ਹ ਕੇ ਵੀ ਦੱਸ ਦਿੰਦੇ ਆ। ਆਹ ਦੇਖੋ ਜੀ, ਬੂਹਾ ਬਿਲਕੁਲ ਸੈੱਟ ਹੋ ਗਿਆ ਨਾ। ਕੋਈ ਵੀ ਔਖਾ ਕੰਮ ਨਹੀਂ ਹੈਗਾ ਘਰ ਦੇ ਵਿੱਚ। ਇਹ ਤੁਸੀਂ ਹਫ਼ਤੇ ਵਿੱਚ ਤਿੰਨ ਚਾਰ ਵਾਰੀ ਜ਼ਰੂਰ ਇਸ ਤਰ੍ਹਾਂ ਮੋਮ ਵਰਤਿਆ ਕਰੋ। ਹੁਣ ਆ ਜਾਂਦੀ ਜੀ ਖਿੜਕੀ ਵਾਲੀ ਸਾਈਡ। ਖਿੜਕੀ ਵਾਲੀ ਸਾਈਡ ਇਹ ਮੈਂ ਤੁਹਾਨੂੰ ਦੋ ਤਰੀਕੇ ਦੱਸਣ ਲੱਗੀ ਹਾਂ। ਦੂਜਾ ਤਰੀਕਾ ਤੁਸੀਂ ਦੇਖ ਸਕਦੇ, ਇੱਥੇ ਮੇਰੇ ਕੋਲ ਵੈਸਲੀਨ ਪਈ ਹੈ। ਅਸੀਂ ਵਿਕਸ ਵਾਲੀ ਡੱਬੀ 'ਚ ਵੈਸਲੀਨ ਪਾਈ ਹੋਈ ਹੈ। ਵੈਸਲੀਨ ਨੂੰ ਲੈ ਕੇ ਨਾ ਤੁਸੀਂ ਖਿੜਕੀਆਂ ਦੇ ਉੱਤੇ ਜਿਹੜੀ ਲੱਕੜ ਦੀਆਂ ਬਣੀਆਂ ਹੋਈਆਂ, ਉਹਨਾਂ ਦੇ ਉੱਤੇ ਇਸ ਤਰ੍ਹਾਂ ਲਗਾ ਦੇਣੀਆਂ। ਜਿੱਧਰਲੇ ਬੰਨੇ ਇਹਦੀ ਲੱਕੜ ਹੁੰਦੀ ਨਾ, ਬਰਸਾਤਾਂ 'ਚ ਕਈ ਵਾਰੀ ਲੱਕੜ ਫੁੱਲ ਜਾਂਦੀ ਹੈ ਨਾ, ਅਤੇ ਫਿਰ ਆਪਣੀਆਂ ਬਾਰੀਆਂ ਵਗੈਰਾ ਨਹੀਂ ਲੱਗਦੀਆਂ ਹੈ ਨਾ। ਅਤੇ ਦੂਜੇ ਸਾਈਡ ਵੀ ਉੱਧਰ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਆਪਾਂ ਚੰਗੀ ਤਰ੍ਹਾਂ ਜਿਹੜੇ ਹੈਗੇ ਆ ਵੈਸਲੀਨ ਨੂੰ ਮਲ ਦੇਣਾ। ਇਹ ਤੁਸੀਂ ਦਰਵਾਜ਼ੇ ਦੇ ਉੱਤੇ ਵੀ ਮਲ ਸਕਦੇ ਹੋ। ਦਰਵਾਜ਼ੇ ਦੇ ਉੱਤੇ ਤਾਂ ਕਰਕੇ ਤੁਹਾਨੂੰ ਦੱਸਿਆ ਕਿਉਂਕਿ ਉੱਥੇ ਤਿਲਕਣ ਵਗੈਰਾ ਨਾ ਹੋਵੇ ਨਾ, ਬਜ਼ੁਰਗਾਂ ਜਾਂ ਬੱਚੇ ਤਿਲਕ ਜਾਂਦੇ, ਇਸ ਕਰਕੇ। ਲਓ ਜੀ, ਖਿੜਕੀ ਨੂੰ ਵੀ ਆਪਾਂ ਉਸ ਤਰ੍ਹਾਂ, ਜਿਸ ਤਰ੍ਹਾਂ ਦਰਵਾਜ਼ੇ ਨੂੰ ਆਪਾਂ ਬੰਦ ਕਰਦੇ ਖੋਲ੍ਹਦੇ ਸੀ, ਖਿੜਕੀ ਨੂੰ ਵੀ ਆਪਾਂ ਉਸੇ ਤਰ੍ਹਾਂ ਬੰਦ ਕਰਨਾ ਅਤੇ ਖਿੜਕੀ ਨੂੰ ਖੋਲ੍ਹਣਾ ਹੈ। ਚਾਰ ਪੰਜ ਵਾਰੀ ਇਸ ਤਰ੍ਹਾਂ ਆਪਾਂ ਕਰਨਾ। ਤੁਸੀਂ ਬਾਅਦ ਵਿੱਚ ਦੇਖੋਗੇ ਖਿੜਕੀ ਨੂੰ ਜਿੰਨਾ ਆਪਾਂ ਮਤਲਬ ਮਿਹਨਤ ਸਾਡੀ ਲੱਗਦੀ ਪਈ ਸੀ ਨਾ ਖਿੜਕੀ ਨੂੰ ਲਾਉਣ ਦੀ, ਉਨੀ ਨਹੀਂ ਲੱਗਣੀ ਹੈਗੀ। ਖਿੜਕੀ ਦਾ ਜਿਹੜੀ ਹੈਗੀ ਹੈ ਬਾਰੀ ਆਪਣੀ ਬਿਲਕੁਲ ਸਹੀ ਹੋ ਜਾਣੀ ਹੈ। ਅਤੇ ਆਹ ਦੇਖੋ ਜੀ, ਖਿੜਕੀ ਆਪਣੀ ਬਿਲਕੁਲ ਸਹੀ ਹੋ ਗਈ ਹੈ। ਜੇ ਟਿਪਸ ਵਧੀਆ ਲੱਗਦੇ ਤਾਂ ਚੈਨਲ ਨੂੰ ਜ਼ਰੂਰ ਫੋਲੋ ਕਰਿਓ ਜੀ।